ਨੇ, ਸਿੱਖਾਂ ਨੇ, ਸਿੱਖ ਜਥੇਬੰਦੀਆਂ ਨੇ ਰਲ ਕੇ ਤੇ ਸਿੱਖ ਲੀਗਲ ਅਸਿਸਟੈਂਸ ਬੋਰਡ, ਜਿਹੜੀ ਯੂਕੇ ਦੀ ਟਰਸਟ ਆ, ਇੱਕ ਚੈਰਿਟੀ ਦੇ ਅੰਡਰ ਸਕਾਟਲੈਂਡ, ਉਹਨਾਂ ਨੇ ਉਹ ਰਜਿਸਟਰ ਕਰਾਈ ਸੀ। ਤੇ ਅਸੀਂ ਉਸ ਤੋਂ ਬਾਅਦ ਜਿਹੜੇ ਆ ਵੱਖ-ਵੱਖ ਨੌਜਵਾਨਾਂ ਦੇ ਕੇਸਾਂ ਦੀ ਪੈਰਵਾਈ ਕਰਨੀ ਸ਼ੁਰੂ ਕੀਤੀ 2019 ਤੋਂ ਬਾਅਦ, ਤੇ ਹੁਣ ਤੱਕ ਸੈਂਕੜੇ ਨੌਜਵਾਨ ਉਹ ਸਿੱਖ ਲੀਗਲ ਅਸਿਸਟੈਂਸ ਬੋਰਡ ਦੇ ਸਹਿਯੋਗ ਦੇ ਨਾਲ ਅਸੀਂ ਜੇਲ੍ਹਾਂ ਤੋਂ ਬਾਅਦ ਜ਼ਮਾਨਤਾਂ ਤੇ ਜਾਂ ਕੇਸ ਬਰੀ ਹੋਏ ਨੇ, ਤੇ ਕਰੀਬ 100 ਤੋਂ ਵੱਧ ਕੇਸਾਂ ਦੀ ਜਿਹੜੀ ਆ ਉਹ ਪੈਰਵਾਈ ਕੀਤੀ ਜਾ ਰਹੀ ਆ, ਤੇ ਆਉਂਦੇ ਦਿਨਾਂ ਦੇ ਵਿੱਚ ਵੀ ਜਿਹੜੀਆਂ ਜ਼ਮਾਨਤਾਂ ਸਾਨੂੰ ਮਿਲਣ ਦੀ ਉਮੀਦ ਆ। ਤੇ ਐਸੇ ਸਹਿਯੋਗ ਦੇ ਸਦਕਾ ਹੀ ਅਸੀਂ ਹੁਣ ਥੱਲੜੇ ਲੈਵਲ ਤੋਂ ਨਹੀਂ, ਹਾਈ ਕੋਰਟ ਲੈਵਲ ਦੇ ਉੱਤੇ ਵੀ ਅਸੀਂ ਰਾਜਸਥਾਨ high court, Jaipur, Jodhpur, Delhi high court, Punjab Haryana high court 'ਚ ਜ਼ਿਆਦਾ ਕਰਕੇ, ਈਵਨ ਸੁਪਰੀਮ ਕੋਰਟ ਇੰਡੀਆ 'ਚ ਵੀ ਕਈ ਅਸੀਂ ਕੇਸ ਜਿਹੜੇ ਆ ਉਹ ਜਿੱਤਣ 'ਚ ਕਾਮਯਾਬ ਹੋਏ ਆ। ਮੱਧ ਪ੍ਰਦੇਸ਼ ਹਾਈ ਕੋਰਟ 'ਚ ਵੀ ਅਸੀਂ ਇੱਕ ਜ਼ਮਾਨਤ ਜਿਹੜੀ ਕਰਵਾਈ ਸੀਗੀ। ਸੋ ਜਿੰਨੀ ਸੰਗਤਾਂ ਦੇ ਸਹਿਯੋਗ ਦੇ ਨਾਲ ਸਿੱਖ ਲੀਗਲ ਅਸਿਸਟੈਂਸ ਬੋਰਡ ਤੇ ਪੰਜਾਬ ਲਾਇਰ ਵੱਲੋਂ ਪੈਰਵਾਈ ਕੀਤੀ ਜਾਂਦੀ ਹੈ, ਤੇ ਜੱਗੀ ਜੌਹਲ ਦੇ ਕੇਸਾਂ ਦੇ ਸੰਬੰਧ ਦੀ ਜਿਹੜੀ ਆ ਅਪਡੇਟ ਸੰਗਤਾਂ ਦੇ ਸਨਮੁਖ ਆ। ਸੋ 10ਾਂ ਚੋਂ ਦੋ ਖਤਮ ਹੋ ਗਏ, ਇੱਕ ਬਰੀ ਹੋ ਗਿਆ, ਇੱਕ ਡਿਸਚਾਰਜ ਹੋ ਗਿਆ, ਤੇ ਅੱਠਾਂ ਕੇਸਾਂ ਦੇ ਵਿੱਚੋਂ ਜਿਹੜੀ ਹੈਗੀ ਆ ਇੱਕ ਦੀ ਬੇਲ ਮਿਲ ਗਈ ਆ ਤੇ ਸੱਤ ਬੇਲਾਂ ਸੁਪਰੀਮ ਕੋਰਟ 'ਚ ਪੈਂਡਿੰਗ ਆ। ਪਿੱਛੇ ਤਰੀਕ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਐਡਵੋਕੇਟ ਜਸਪਾਲ ਸਿੰਘ ਮੰਝਪੁਰ, ਪੰਜਾਬ ਲਾਇਰ ਵੱਲੋਂ Jagtar Singh Johal ਉਰਫ ਜੱਗੀ ਜੌਹਲ, ਜਿਹਨੂੰ ਕਿ ਇਸ 4 ਨਵੰਬਰ 2025 ਨੂੰ 8 ਸਾਲ ਪੂਰੇ ਹੋ ਗਏ ਜੇਲ੍ਹ ਦੇ ਵਿੱਚ, ਜਿਹਦੇ 'ਚ 2-2.5 ਮਹੀਨੇ ਦਾ ਪੁਲਿਸ ਰਿਮਾਂਡ ਤੇ ਬਾਕੀ ਜੁਡੀਸ਼ੀਅਲ ਕਸਟਡੀ 2019 ਮਈ ਤੱਕ ਪੰਜਾਬ ਦੀ ਨਾਭਾ ਮੈਕਸੀਮਮ ਸਿਕਿਉਰਿਟੀ ਜੇਲ੍ਹ ਨਾਭਾ, ਬਾਅਦ ਦੇ ਵਿੱਚ ਤਿਹਾੜ ਦੀਆਂ ਵੱਖ-ਵੱਖ ਜੇਲ੍ਹਾਂ ਤੇ ਮੌਜੂਦਾ ਸਮੇਂ ਦੇ ਵਿੱਚ ਸੈਂਟਰਲ ਜੇਲ੍ਹ ਨੰਬਰ 15 ਮੰਡੋਲੀ, ਨਵੀਂ ਦਿੱਲੀ ਦੇ ਵਿੱਚ ਜੱਗੀ ਜੌਹਲ ਜੋ ਨਜ਼ਰਬੰਦ ਹੈ, ਤੇ ਜਿਹਦੇ ਖਿਲਾਫ ਇਨੀਸ਼ੀਅਲ ਬਾਘਾ ਪੁਰਾਣਾ ਥਾਣੇ ਦਾ ਇੱਕ ਕੇਸ 2016 ਦਾ ਆਰਮਸ ਤੇ UAPA ਦਾ ਕੇਸ ਦਰਜ ਕੀਤਾ ਗਿਆ ਸੀ, ਅਰੈਸਟ ਕੀਤਾ ਗਿਆ ਸੀ, ਜੋ ਦਸੰਬਰ 2016 ਦੇ ਵਿੱਚ ਸੀ। ਤੇ ਜਗਤਾਰ ਸਿੰਘ ਜੌਹਲ ਨੂੰ 4 ਨਵੰਬਰ 2017 ਨੂੰ ਉਸ ਕੇਸ 'ਚ ਰਾਮਾ ਮੰਡੀ ਜਲੰਧਰ ਤੋਂ ਵਿਆਹ ਤੋਂ 18 ਦਿਨ ਬਾਅਦ ਅਰੈਸਟ ਕੀਤਾ ਗਿਆ ਸੀ। ਉਸ ਤੋਂ ਬਾਅਦ ਅਲੈਜਡ ਟਾਰਗੇਟ ਕਿਲਿੰਗ ਦੇ ਅੱਠ ਕੇਸ ਜਿਹੜੇ ਆ ਉਹ ਜਗਤਾਰ ਸਿੰਘ ਜੌਹਲ ਦੇ ਉੱਤੇ ਪਾਏ ਗਏ, ਤੇ ਇਸ ਸੰਬੰਧ 'ਚ ਪ੍ਰੈਸ ਕਾਨਫਰੰਸ ਨਵੰਬਰ 2017 ਦੇ ਵਿੱਚ ਸਮੇਂ ਦੇ ਮੁੱਖ ਮੰਤਰੀ ਅਮਰਿੰਦਰ, ਕੈਪਟਨ ਅਮਰਿੰਦਰ, ਡੀਜੀ ਪੰਜਾਬ ਪੁਲਿਸ ਸੁਰੇਸ਼ ਅਰੋੜਾ ਤੇ ਦਿਨਕਰ ਗੁਪਤਾ ਡੀਜੀ ਇੰਟੈਲੀਜੈਂਸ ਨੇ ਤੇ ਹੋਰ ਉਦੋਂ ਐਸਐਸਪੀ ਮੋਗਾ, ਵਰਤਮਾਨ ਸਮੇਂ 'ਚ ਭਗੌੜਾ ਰਾਜਜੀਤ ਹੁੰਦਲ ਸੀ ਤੇ ਬਾਘਾ ਪੁਰਾਣਾ ਦਾ ਐਸਐਚਓ ਜੰਗਜੀਤ ਤੇ ਹੋਰ ਕਿੱਕਰ ਸਿੰਘ ਵਰਗੇ ਹੋਰ ਕਈ ਜਲਾਦ ਪੁਲਿਸ ਅਫਸਰ ਸੀ, ਜਿਨ੍ਹਾਂ ਨੇ ਜੱਗੀ ਜੌਹਲ ਦੇ ਉੱਤੇ ਉਹਨਾਂ ਦਿਨਾਂ ਦੇ ਵਿੱਚ ਤਸ਼ੱਦਦ ਢਾਇਆ। ਸੋ ਜਗਤਾਰ ਸਿੰਘ ਜੱਗੀ ਜੋਹਲ ਦਾ ਉਹ ਅਰੈਸਟ ਕੇਸ ਜਿਹੜਾ ਉਹ ਪਿਛਲੇ ਦਿਨੀਂ ਮਾਰਚ 2025 ਦੇ ਵਿੱਚ ਬਰੀ ਹੋ ਗਿਆ, ਉਹਦੇ ਵਿੱਚ ਕੀਤੇ ਹੋਏ ਸੋ ਕਾਲਡ ਕਨਫੈਸ਼ਨ ਡਿਸਕਲੋਜ਼ਰ ਦੇ ਬੇਸ ਦੇ ਉੱਤੇ ਐਨਆਈਏ ਦੇ ਕੇਸ ਜਿਹੜੇ ਪਹਿਲਾਂ ਪੰਜਾਬ ਪੁਲਿਸ ਕੋਲ ਸੀ, ਜਿਹਦੇ ਵਿੱਚ ਜਗਦੀਸ਼ ਗਗਨੇਜਾ ਮਰਡਰ ਕੇਸ ਜਲੰਧਰ ਦਾ, ਜੋ ਬ੍ਰਿਗੇਡੀਅਰ ਸੀ ਸਾਬਕਾ ਆਰਐਸਐਸ ਦਾ ਡਿਪਟੀ ਚੀਫ ਪੰਜਾਬ ਦਾ, ਰਵਿੰਦਰ ਗੁਸਾਈ ਜਿਹੜਾ ਸ਼ਾਖਾ ਪ੍ਰਮੁੱਖ ਸੀ ਲੁਧਿਆਣੇ ਦਾ, ਉਹਦਾ ਮਰਡਰ ਕੇਸ, ਫਿਰ ਦੋ ਡੇਰਾ ਪ੍ਰੇਮੀ ਸੀ ਨਾਨਕਪੁਰ ਜਗੇੜਾ ਦੇ, ਸੌਦਾ ਸਾਧ ਦੇ, ਉਹਨਾਂ ਦਾ ਕਤਲ ਕੇਸ, ਇੱਕ ਸ਼ਿਵ ਸੈਨਾ ਦਾ ਆਗੂ ਸੀ ਦੁਰਗਾ ਦਾਸ ਖੰਨੇ ਦਾ, ਉਹਦਾ ਮਰਡਰ ਕੇਸ, ਇੱਕ ਹਿੰਦੂ ਤਖਤ ਦਾ ਲੀਡਰ ਸੀ ਅਮਿਤ ਸ਼ਰਮਾ, ਉਹਦਾ ਮਰਡਰ ਕੇਸ, ਇੱਕ ਆਰਐਸਐਸ ਦੀ ਸ਼ਾਖਾ ਕਿਦਵਈ ਨਗਰ ਲੁਧਿਆਣਾ, ਉਹਦੇ ਉੱਤੇ ਗੋਲੀਬਾਰੀ ਦਾ 307 ਦਾ ਕੇਸ, ਇੱਕ ਸ਼ਿਵ ਸੈਨਾ ਦਾ ਅਮਿਤ ਅਰੋੜਾ ਨਾਮੀ ਲੀਡਰ, ਉਹਦਾ ਅਟੈਂਪਟ ਟੂ ਮਰਡਰ ਕੇਸ 307 ਦਾ। ਇਸ ਤਰ੍ਹਾਂ ਇਹ ਜਿਹੜੇ ਕੇਸ ਸੀ, ਇੱਕ ਪਾਸਟਰ ਸੁਲਤਾਨ ਮਸੀਹ, RC 18, RC 22, RC 23, RC 24, RC 25, RC 26, RC 27 ਤੇ ਆਰਸੀ 7 ਜਿਹੜੀ ਆ, ਇਹ ਅੱਡ ਅੱਡ ਕੇਸ ਜਿਹੜੇ ਆ ਐਨਆਈਏ ਦੇ ਜਿਹੜੇ ਚੱਲੇ। ਤੇ ਮਹੱਤਵਪੂਰਨ ਗੱਲ ਹੈ ਵੀ ਜੱਗੀ ਜੋਹਲ ਦਾ ਜੋ ਅਰੈਸਟ ਕੇਸ ਸੀ, ਜੋ ਬੇਸ ਸੀ ਸਾਰੇ ਕੇਸਾਂ ਦਾ, ਉਹ ਬਰੀ ਹੋ ਗਿਆ। ਜਿੱਥੇ ਉਹ ਬਰੀ ਹੋਇਆ ਮਾਰਚ 2025 ਨੂੰ, ਉਸ ਤੋਂ ਪਹਿਲਾਂ ਜਦੋਂ ਇੱਕ ਫਰੀਦਕੋਟ ਬਾਜਾਖਾਨਾ ਥਾਣੇ ਦਾ ਕੇਸ ਵੀ ਸੀਗਾ, ਐਫਆਈਆਰ ਨੰਬਰ 63, ਉਹ ਡਿਸਚਾਰਜ ਹੀ ਹੋ ਗਿਆ ਸੀ, ਕਿਉਂਕਿ ਮੋਗੇ ਵਾਲੇ ਕੇਸ ਦਾ ਜਦੋਂ ਚਾਰਜ ਲੱਗ ਗਿਆ ਤੇ ਜੱਜ ਰਜੇਸ਼ ਕੁਮਾਰ ਨੇ ਕਿਹਾ ਵੀ ਸੇਮ ਸਬਜੈਕਟ ਮੈਟਰ ਤੇ ਦੂਸਰਾ ਕੇਸ ਜਿਹੜਾ ਨਹੀਂ ਦਰਜ ਹੋ ਸਕਦਾ, ਚਾਰਜ ਨਹੀਂ ਲੱਗ ਸਕਦਾ। ਸੋ ਉਹ ਕੇਸ ਟੈਕਨੀਕਲ ਗਰਾਊਂਡ ਦੇ ਉੱਤੇ ਉਹ ਡਿਸਚਾਰਜ ਹੋ ਗਿਆ ਸੀ ਇਨੀਸ਼ੀਅਲ ਸਟੇਜ ਤੇ ਫਰੀਦਕੋਟ ਤੋਂ। ਤੇ ਹੁਣ ਜਗਤਾਰ ਸਿੰਘ ਜੌਹਲ ਦੇ ਜਿਹੜੇ ਖਿਲਾਫ 8 ਕੇਸ ਐਨਆਈਏ ਦੇ ਹੈਗੇ ਨੇ, ਉਹ ਚ ਆਰਸੀ 24 ਜਿਹੜਾ ਅਮਿਤ ਅਰੋੜਾ ਅਟੈਂਪਟ ਟੂ ਮਰਡਰ ਕੇਸ ਆ, ਉਹਦੀ ਜ਼ਮਾਨਤ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਮਿਲ ਚੁੱਕੀ ਹੈ। ਉਹ ਐਨਆਈਏ ਨੇ ਚੈਲੰਜ ਕੀਤੀ ਸੀ ਸੁਪਰੀਮ ਕੋਰਟ ਦੇ ਵਿੱਚ ਤੇ ਐਨਆਈਏ ਦੀ ਪਟੀਸ਼ਨ ਡਿਸਮਿਸ ਹੋ ਗਈ ਸੀ ਤੇ ਉਹ ਬੇਲ ਜਿਹੜੀ ਕਨਫਰਮ ਹੋ ਗਈ। ਤੇ ਬਾਕੀ 7 ਜ਼ਮਾਨਤਾਂ ਜਗਤਾਰ ਸਿੰਘ ਜੱਗੀ ਜੌਹਲ ਦੀਆਂ, ਜਿਹੜੀਆਂ ਕਿ ਦਿੱਲੀ ਹਾਈ ਕੋਰਟ ਨੇ ਡਿਸਮਿਸ ਕਰ ਦਿੱਤੀਆਂ ਸੀਗੀਆਂ ਤੇ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈਗੀਆਂ। ਸੋ ਥੱਲੜੀ ਟ੍ਰਾਇਲ ਲੈਵਲ ਦੀ, ਸੈਸ਼ਨ ਲੈਵਲ ਦੀ ਜ਼ਿੰਮੇਵਾਰੀ ਸਾਰੀ ਦਾਸ ਦੀ ਪੈਰਵਾਈ ਦੀ ਮੋਗਾ, ਫਰੀਦਕੋਟ ਤੇ ਐਨਆਈਏ ਦਿੱਲੀ, ਜਿਹੜੀ ਕਿ ਹੁਣ ਪਟਿਆਲਾ ਹਾਊਸ ਦੇ ਵਿੱਚ 8 ਕੇਸ ਜੱਜ ਸ਼੍ਰੀ ਚੰਦਰਜੀਤ ਸਿੰਘ, ਐਨਆਈਏ ਸਪੈਸ਼ਲ ਕੋਰਟ ਪਟਿਆਲਾ ਹਾਊਸ ਨਵੀਂ ਦਿੱਲੀ ਵਿੱਚ ਚੱਲਦਾ। 6 ਨਵੰਬਰ ਤੇ 7 ਨਵੰਬਰ ਦੋ ਤਰੀਕਾਂ ਤੈਅ ਕੀਤੀਆਂ ਗਈਆਂ ਸੀਗੀਆਂ, ਪਰ 6 ਨਵੰਬਰ ਨੂੰ ਕੋਈ ਗਵਾਹ ਨਾ ਹੋਣ ਕਰਕੇ ਅੱਜ 7 ਨਵੰਬਰ ਦੀ ਤਰੀਕ ਕੈਂਸਲ ਹੋ ਗਈ ਸੀ। ਨਾ 6 ਨੂੰ ਕੋਈ ਗਵਾਹ ਸੀ, ਨਾ 7 ਨੂੰ ਆਉਣਾ ਸੀ। ਸੋ ਅਗਲੀਆਂ ਤਰੀਕ ਜਿਹੜੀਆਂ ਹੈਗੀਆਂ ਉਹ 10 ਦਸੰਬਰ ਤੇ 11 ਦਸੰਬਰ 2025 ਤੈਅ ਕੀਤੀ ਆ। ਸੋ ਇਹਨਾਂ ਅੱਠਾਂ ਕੇਸਾਂ ਦੇ ਵਿੱਚ ਅਜੇ ਤੱਕ 20 ਕਿਸੇ 'ਚ 22, ਕਿਸੇ 'ਚ 25 ਵੱਧ ਤੋਂ ਵੱਧ ਜਿਹੜੇ ਗਵਾਹ ਹੋਏ ਨੇ ਤੇ ਹਰੇਕ ਕੇਸ 'ਚ 150 ਤੋਂ ਲੈ ਕੇ 225 ਤੇ 235 ਗਵਾਹ ਜਿਹੜੇ ਜਗਦੀਸ਼ ਗਗਨੇਜਾ ਕੇਸ ਦੇ, ਟੋਟਲ 1400 ਤੋਂ ਵੱਧ ਗਵਾਹ ਅੱਠਾਂ ਕੇਸਾਂ ਦੇ ਵਿੱਚ ਨਾ, ਤੇ ਤੁਸੀਂ ਕਹਿ ਸਕਦੇ ਹੋ ਵੀ 150, 175 ਦੇ ਕਰੀਬ ਜਿਹੜੇ ਆ ਗਵਾਹ ਹੋਏ 1400 ਤੋਂ ਵੱਧ ਗਵਾਹਾਂ ਦੇ ਵਿੱਚ। ਸੋ ਇਹ ਜਗਤਾਰ ਸਿੰਘ ਦੇ ਕੇਸਾਂ ਦੀ ਜਿਹੜੀ ਆ ਅਪਡੇਟ ਆ। ਇੱਕ ਹੋਰ ਜ਼ਿਕਰਯੋਗ, ਸਿੱਖ ਲੀਗਲ ਅਸਿਸਟੈਂਟ ਬੋਰਡ, ਜਿਹਦੇ ਤਹਿਤ ਪੰਜਾਬ ਲਾਇਰ ਤੇ ਸਿੱਖ ਲੀਗਲ ਅਸਿਸਟੈਂਟ ਬੋਰਡ ਵੱਲੋਂ ਸਹਿਯੋਗ ਕਰਕੇ ਪੈਰਵਾਈ ਕੀਤੀ ਜਾਂਦੀ ਹੈ। ਜਗਤਾਰ ਸਿੰਘ ਜੱਗੀ ਜੌਹਲ ਨੇ 2018 ਦੇ ਵਿੱਚ ਕਿਹਾ ਸੀ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਵੱਖ-ਵੱਖ ਜੇਲ੍ਹਾਂ 'ਚ ਬੰਦ ਨੇ ਜਾਂ ਨਾਭੇ ਬੰਦ ਸੀ, ਉਹਨਾਂ ਦੀ ਪੈਰਵਾਈ ਨਹੀਂ ਹੋ ਰਹੀ ਜਾਂ ਪੱਖਪਾਤ ਕਰਕੇ ਪੈਰਵਾਈ ਹੋ ਰਹੀ ਆ। ਸੋ ਉਹਦੇ ਸੰਬੰਧ ਦੇ ਵਿੱਚ ਮੈਂ ਜਦੋਂ ਯੂਕੇ ਗਿਆ ਸੀ 2018-19 'ਚ, ਤਾਂ ਉਦੋਂ ਉੱਥੇ ਸਿੱਖਾਂ ਨੇ, ਸਿੱਖ ਜਥੇਬੰਦੀਆਂ ਨੇ ਰਲ ਕੇ ਤੇ ਸਿੱਖ ਲੀਗਲ ਅਸਿਸਟੈਂਟ ਬੋਰਡ, ਜਿਹੜੀ ਯੂਕੇ ਦੀ ਟਰਸਟ ਆ, ਇੱਕ ਚੈਰਿਟੀ ਦੇ ਅੰਡਰ ਸਕਾਟਲੈਂਡ, ਉਹਨਾਂ ਨੇ ਉਹ ਰਜਿਸਟਰ ਕਰਾਈ ਸੀ ਤੇ ਅਸੀਂ ਉਸ ਤੋਂ ਬਾਅਦ ਜਿਹੜੇ ਆ ਵੱਖ-ਵੱਖ ਨੌਜਵਾਨਾਂ ਦੇ ਕੇਸਾਂ ਦੀ ਪੈਰਵਾਈ ਕਰਨੀ ਸ਼ੁਰੂ ਕੀਤੀ 2019 ਤੋਂ ਬਾਅਦ, ਤੇ ਹੁਣ ਤੱਕ ਸੈਂਕੜੇ ਨੌਜਵਾਨ ਉਹ ਸਿੱਖ ਲੀਗਲ ਅਸਿਸਟੈਂਟ ਬੋਰਡ ਦੇ ਸਹਿਯੋਗ ਦੇ ਨਾਲ ਅਸੀਂ ਜੇਲ੍ਹਾਂ ਤੋਂ ਬਾਅਦ ਜ਼ਮਾਨਤਾਂ ਤੇ ਜਾਂ ਕੇਸ ਬਰੀ ਹੋਏ ਨੇ ਤੇ ਕਰੀਬ 100 ਤੋਂ ਵੱਧ ਕੇਸਾਂ ਦੀ ਜਿਹੜੀ ਆ ਉਹ ਪੈਰਵਾਈ ਕੀਤੀ ਜਾ ਰਹੀ ਆ ਤੇ ਆਉਂਦੇ ਦਿਨਾਂ ਦੇ ਵਿੱਚ ਵੀ ਜਿਹੜੀਆਂ ਜ਼ਮਾਨਤਾਂ ਸਾਨੂੰ ਮਿਲਣ ਦੀ ਉਮੀਦ ਆ। ਤੇ ਐਸੇ ਸਹਿਯੋਗ ਦੇ ਸਦਕਾ ਹੀ ਅਸੀਂ ਹੁਣ ਥੱਲੜੇ ਲੈਵਲ ਤੋਂ ਨਹੀਂ, ਹਾਈ ਕੋਰਟ ਲੈਵਲ ਦੇ ਉੱਤੇ ਵੀ ਅਸੀਂ ਰਾਜਸਥਾਨ high court, Jaipur, Jodhpur, Delhi high court, Punjab Haryana high court 'ਚ ਜ਼ਿਆਦਾ ਕਰਕੇ, ਈਵਨ ਸੁਪਰੀਮ ਕੋਰਟ ਇੰਡੀਆ 'ਚ ਵੀ ਕਈ ਅਸੀਂ ਕੇਸ ਜਿਹੜੇ ਆ ਉਹ ਜਿੱਤਣ 'ਚ ਕਾਮਯਾਬ ਹੋਏ ਆ। ਮੱਧ ਪ੍ਰਦੇਸ਼ ਹਾਈ ਕੋਰਟ 'ਚ ਵੀ ਅਸੀਂ ਇੱਕ ਜ਼ਮਾਨਤ ਜਿਹੜੀ ਕਰਵਾਈ ਸੀਗੀ। ਸੋ ਜਿੰਨੀ ਸੰਗਤਾਂ ਦੇ ਸਹਿਯੋਗ ਦੇ ਨਾਲ ਸਿੱਖ ਲੀਗਲ ਅਸਿਸਟੈਂਟ ਬੋਰਡ ਤੇ ਪੰਜਾਬ ਲਾਇਰ ਵੱਲੋਂ ਪੈਰਵਾਈ ਕੀਤੀ ਜਾਂਦੀ ਹੈ ਤੇ ਜੱਗੀ ਜੌਹਲ ਦੇ ਕੇਸਾਂ ਦੇ ਸੰਬੰਧ ਦੀ ਜਿਹੜੀ ਆ ਅਪਡੇਟ ਸੰਗਤਾਂ ਦੇ ਸਨਮੁਖ ਆ। ਸੋ 10ਾਂ ਚੋਂ ਦੋ ਖਤਮ ਹੋ ਗਏ, ਇੱਕ ਬਰੀ ਹੋ ਗਿਆ, ਇੱਕ ਡਿਸਚਾਰਜ ਹੋ ਗਿਆ ਤੇ ਅੱਠਾਂ ਕੇਸਾਂ ਦੇ ਵਿੱਚੋਂ ਜਿਹੜੀ ਹੈਗੀ ਆ ਇੱਕ ਦੀ ਬੇਲ ਮਿਲ ਗਈ ਆ ਤੇ ਸੱਤ ਬੇਲਾਂ ਸੁਪਰੀਮ ਕੋਰਟ 'ਚ ਪੈਂਡਿੰਗ ਆ। ਪਿੱਛੇ ਤਰੀਕ ਸੀਗੀ ਪਰ ਉਹ ਟੇਕ ਅਪ ਨਹੀਂ ਹੋਇਆ ਮੈਟਰ ਤੇ ਹੁਣ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਆ ਉਹ ਮੈਟਰ ਟੇਕ ਅਪ ਹੋਣਗੇ। ਸੋ 8 ਸਾਲ ਦੀ ਕਸਟਡੀ ਤੇ ਸੇਮ ਸਬਜੈਕਟ ਮੈਟਰ ਦੇ ਉੱਤੇ ਜਿਹੜੇ ਅਲਟੀਮੇਟਲੀ ਜਿਹੜੇ ਕੇਸ ਬਰੀ ਹੋਣਗੇ, ਇਹ ਮੈਂ ਵਕੀਲ ਬਤੌਰ ਹੋਣ ਦੇ ਨਾਤੇ 100% ਕਹਿਣਾ ਮੇਰਾ ਹੱਕ ਨਹੀਂ ਹੈਗਾ, ਪਰ ਮੈਂ 99% ਤੱਕ ਕਹਿ ਸਕਦਾ ਵੀ ਜੱਗੀ ਜੌਹਲ ਦੇ ਕੇਸ ਜਿਹੜੇ ਨੇ, ਜਿਹੜੇ ਅੱਠ ਨੇ, ਇਹ ਅੱਠ ਦੇ ਅੱਠ ਜਦੋਂ ਵੀ ਇਹਨਾਂ ਦਾ ਫੈਸਲਾ ਆਇਆ, ਇਹ ਬਰੀ ਹੋਣਗੇ। ਜਿਵੇਂ ਮੋਗੇ ਵਾਲਾ ਕੇਸ ਬਰੀ ਹੋਇਆ, ਕਿਉਂਕਿ ਉਹਦੇ 'ਚ ਵੀ ਦੋ ਗਵਾਹ ਸੀ, ਇੱਕ ਮਰੇ ਦੀ ਰਿਪੋਰਟ ਆਈ, ਇੱਕ ਦੀ ਗਵਾਹੀ ਮੰਨੀ ਨਹੀਂ ਗਈ। ਉਹਦੀ ਗਵਾਹੀ ਇਸ ਤਰ੍ਹਾਂ ਸੀਗੀ ਵੀ ਸਟਾਕ ਵਿਟਨੈਸ ਜਿੱਦਾਂ ਹੋਵੇ ਪੁਲਿਸ ਦਾ ਟੌਟ ਗਵਾਹ, ਸੋ ਉਹਦੀ ਗਵਾਹੀ ਕੋਰਟ ਨੇ ਡਿਸਕਾਰਡ ਕਰਤੀ ਤੇ ਦੋ ਗਵਾਹ ਹੀ ਇਹਨਾਂ ਅੱਠਾਂ ਕੇਸਾਂ 'ਚ ਸੇਮ ਰੱਖੇ ਗਏ ਨੇ, ਜਿਹੜੇ ਉਸੇ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। NIA ਤੇ ਯੂਏਪੀਏ ਐਕਟ ਤਹਿਤ ਉਹ ਸਾਨੂੰ ਉਹਨਾਂ ਦੇ ਨਾਮ ਤਾਂ ਨਹੀਂ ਦੱਸੇ ਗਏ, ਪਰ ਉਹਨਾਂ ਦੀ ਗਵਾਹੀ ਤੋਂ ਲੱਗਦਾ ਵੀ ਜਿਹੜੇ ਮੋਗੇ ਵਾਲੇ ਸ਼ਾਇਦ ਉਹੀ ਹੋਣ। ਜੇ ਉਹੀ ਹੋਣਗੇ ਤਾਂ ਉਹਨਾਂ ਚੋਂ ਇੱਕ ਮਰ ਚੁੱਕਿਆ ਤੇ ਇੱਕ ਜਿਹੜੀ ਆ ਉਹਦੀ ਗਵਾਹੀ ਆਲਰੇਡੀ ਮੰਨੀ ਨਹੀਂ ਗਈ। ਸੋ ਆਉਂਦੇ ਦਿਨਾਂ 'ਚ ਦੇਖਾਂਗੇ ਵੀ ਉਹ ਗਵਾਹ ਕਦੋਂ ਆਉਂਦੇ ਆ ਜਾਂ ਨਹੀਂ ਆਉਂਦੇ, ਜਾਂ ਉਹਨਾਂ ਦੀ ਕੋਈ ਰਿਪੋਰਟ ਆਉਂਦੀ ਆ, ਸੁਪਰੀਮ ਕੋਰਟ ਕਦੋਂ ਬੇਲ ਦਿੰਦੀ ਆ, ਕਿਉਂਕਿ ਸੁਪਰੀਮ ਕੋਰਟ 5-5 ਸਾਲ ਦੀ ਕਸਟਡੀ ਤੋਂ ਬਾਅਦ ਬੇਲ ਦੇ ਰਹੀ ਆ। ਪਰ ਜਗਤਾਰ ਸਿੰਘ ਜੱਗੀ ਜੋਹਲ ਦਾ ਕੇਸ ਇਹ ਲਿਸਟ ਹੋਣ ਦੇ ਬਾਵਜੂਦ ਟੇਕ ਅਪ ਨਹੀਂ ਹੋਇਆ ਤੇ ਹੁਣ ਉਹਨਾਂ ਦੇ ਉੱਥੇ ਪੈਰਵਾਈ ਲਈ ਸੀਨੀਅਰ ਐਡਵੋਕੇਟ ਪਰਿਵਾਰ ਵੱਲੋਂ, ਉਹਨਾਂ ਦੇ ਭਰਾ ਗੁਰਪ੍ਰੀਤ ਸਿੰਘ ਜੌਹਲ ਤੇ ਹੋਰ ਪਰਿਵਾਰ ਵੱਲੋਂ, ਪਿਤਾ ਜੀ ਵੱਲੋਂ, ਸਾਰਿਆਂ ਵੱਲੋਂ ਸਹਿਯੋਗ ਕਰਕੇ ਸੀਨੀਅਰ ਐਡਵੋਕੇਟ ਸੁਪਰੀਮ ਕੋਰਟ ਦੇ ਆਰ ਬਸੰਤ, ਜਿਹੜੇ ਕਿ ਕੇਰਲਾ ਹਾਈ ਕੋਰਟ ਦੇ ਜਸਟਿਸ, ਹਾਈ ਕੋਰਟ ਦੇ ਜੱਜ ਰਿਟਾਇਰ ਆ, ਉਹ ਡੈਜ਼ਿਗਨੇਟਡ ਸੀਨੀਅਰ ਵਕੀਲ ਨੇ, ਉਹ ਜਿਹੜੇ ਆ ਪੈਰਵਾਈ ਕਰ ਰਹੇ ਨੇ ਤੇ ਹੋਰ ਵੀ ਐਡਵੋਕੇਟ ਜਿਹੜੇ ਨੇ ਉਹ ਐਡਵੋਕੇਟ ਔਨ ਕਾਲ ਜਾਂ ਦੂਜੇ ਵਕੀਲ ਵੀ ਹੋਰ ਸਹਿਯੋਗ ਕਰ ਰਹੇ ਨੇ। ਸੋ ਸਾਰਿਆਂ ਦਾ ਧੰਨਵਾਦ ਦਾਸ ਵੱਲੋਂ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।